ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਹੁਣ ਅਸੀਂ ਚੱਲੇ ਆਂ ਅਪਣੇ ਘਰ। ਪੇਕੇ ਪਿੰਡ ਵਾਧੂ ਇੰਜੋਏ ਕਰ ਲਿਆ। ਜਾਣਾ ਬਹੁਤ ਔਖਾ ਲੱਗਦਾ ਐ, ਕੁਝ ਸਮਝ ਹੀ ਨਹੀਂ ਆਉਂਦੀ ਹੈਗੀ। ਬਸ ਐਂ ਹੁੰਦਾ ਫਿਰ ਫਟਾਫਟ ਨਿਕਲ ਜਾਓ ਕਿ ਜ਼ਿਆਦਾ ਗੱਲਬਾਤ ਨਹੀਂ ਹੁੰਦੀ, ਮਨ ਅਪਸੈਟ ਹੁੰਦਾ ਥੋੜ੍ਹਾ ਜਿਹਾ। ਤੇ ਸਮਾਨ ਵੇਖੋ ਸਾਡਾ ਕਿੰਨਾ ਜ਼ਿਆਦਾ ਹੋ ਗਿਆ। ਤੇ ਟਾਈਮ ਹੋ ਗਿਆ ਸੀਗਾ ਸਵੇਰ ਦਾ 6:45 ਦਾ। ਅਸੀਂ ਟਾਈਮ ਨਾਲ ਹੀ ਚਲੇ ਗਏ ਸੀਗੇ, ਫਿਰ ਮਗਰੋਂ ਨਾ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤੇ ਘਰੋਂ ਹੁਣ ਨਿਕਲਣ ਲੱਗੇ ਸੀ। ਫਟਾਫਟ ਫਿਰ ਮਿਲ ਕੇ ਨਿਕਲ ਲਈਦਾ, ਕਿਉਂਕਿ ਜ਼ਿਆਦਾ ਤੇ ਫਿਰ ਮਨ ਪਰੇਸ਼ਾਨ ਹੀ ਹੁੰਦਾ ਐ। ਤੇ ਹੁਣ ਘਰ ਨੂੰ ਅਲਵਿਦਾ ਕਹਿੰਦੇ ਹੋਏ, ਫਿਰ ਛੁੱਟੀਆਂ 'ਚ ਆਵਾਂਗੇ। ਤੇ ਬੜਾ ਔਖਾ ਲੱਗਦਾ ਘਰੋਂ ਜਾਣਾ, ਖਾਸ ਕਰਕੇ ਜਦੋਂ ਹਫ਼ਤਾ ਕੁ ਲਾ ਲਈਏ। ਤੇ ਹੁਣ ਅਸੀਂ ਪਹੁੰਚ ਗਏ ਆਪਣੇ ਘਰ ਦੇ ਨੇੜੇ ਤੇ ਘਰ ਐਂਟਰੀ ਕਰ ਲਈ ਏ। ਲੌਟ ਕੇ ਬੁੱਧੂ ਘਰ ਕੋ ਆਏ, ਉਹ ਕੰਮ ਸਾਡੇ ਵਾਲਾ ਹੋ ਜਾਂਦਾ ਫਿਰ ਜਦੋਂ ਘਰ ਆਈਦਾ। ਤੇ ਬੱਚੇ ਆਪਣੇ ਕੱਪੜੇ ਕੁੱਪੜੇ ਬਦਲ ਕੇ ਚਲੇ ਗਏ ਸੀ। ਮੈਂ ਥੱਲੇ ਆਪਣੀ ਦਰਾਣੀ ਨਾਲ ਲੱਗੀ ਰਹੀ ਕਾਫੀ ਟਾਈਮ ਗੱਲਾਂ ਕਰਨ, ਤੇ ਉਹ ਬਦਲ ਕੇ ਕੱਪੜੇ ਲਾਹ ਲੂ ਕੇ ਤੁਰ ਗਏ ਸੀ। ਤੇ ਇਹਦੀਆਂ ਬਾਜੂ ਨਾ ਮੈਂ ਕਫ ਵਾਲੀਆਂ ਬਣਾਈਆਂ ਸਨ ਤੇ ਥੋੜ੍ਹੀਆਂ ਜਿਹੀਆਂ ਨਾ ਟਾਈਟ ਬਣੀਆਂ ਨੇ। ਤੇ ਉਸ ਦਿਨ ਆਣ ਕੇ ਕੋਈ ਵੀਡੀਓ ਨਹੀਂ ਬਣੀ ਤੇ ਅਗਲੇ ਦਿਨ ਇਹ 11 ਕੁ ਵਜੇ ਬਹੁਤ ਹੀ ਜ਼ਿਆਦਾ ਮੀਂਹ ਪਿਆ। ਇਹ ਵੀ ਕਿ ਚਲੋ ਹੁਣ ਮੂੰਜੀਆਂ ਮਾਂਜੀਆਂ ਲੱਗ ਜਾਣਗੀਆਂ ਇੱਕ ਵਾਰੀ, ਥੋੜ੍ਹਾ ਜਿਹਾ ਪਾਣੀ ਦਾ ਘਾਟਾ ਪੂਰਾ ਹੋ ਜਾਂਦਾ ਐ, ਪੈਲੀਆਂ ਸੁੱਕੀਆਂ ਹੁੰਦੀਆਂ ਨੇ ਇੱਕ ਵਾਰੀ, ਤੇ ਲੱਗੀਆਂ 'ਚ ਵੀ ਚਲੋ ਪਾਣੀ ਪੈ ਜਾਂਦਾ ਐ। ਮੀਂਹ ਬਹੁਤ ਜ਼ਿਆਦਾ ਪਿਆ ਸੀਗਾ, ਗਰਮੀ ਵੀ ਬਹੁਤ ਜ਼ਿਆਦਾ ਸੀਗੀ ਸਵੇਰ ਦੀ। ਚਲੋ ਇੱਕ ਵਾਰੀ ਨਾ ਪੈਲੀਆਂ ਹੁਣ ਪਾਣੀ ਜੇ ਭਰੀਆਂ ਵਿਖਣ ਲੱਗ ਗਈਆਂ ਨੇ। ਇੱਕ ਦੋ ਵਾਰੀ ਹੋਰ ਬਾਰਿਸ਼ ਹੋ ਗਈ ਤੇ ਵਧੀਆ ਸੈਟਿੰਗ ਹੋ ਜਾਣੀ ਏ ਮੂੰਜੀ ਦੀ। ਤੇ ਉਸ ਤੋਂ ਬਾਅਦ ਅਗਲੇ ਪਾਸੇ ਆਣ ਕੇ ਆਪਾਂ ਸਾਫ਼ ਸਫਾਈ ਕੀਤੀ ਤੇ ਪਾਰਕ ਵੀ ਇੱਕ ਵਾਰੀ ਚਲੋ ਹਰੀ ਭਰੀ ਹੋ ਜਾਏਗੀ। ਜਿੰਨਾ ਮਰਜ਼ੀ ਆਪ ਪਾਣੀ ਪਾਓ ਨਾ, ਉਹੋ ਜਿਹੀ ਗੱਲ ਨਹੀਂ ਬਣਦੀ ਹੈਗੀ। ਮੀਂਹ ਨਾਲ ਫੁੱਲ ਬੂਟੇ ਨਾ ਸੋਹਣੇ ਹੋ ਜਾਂਦੇ ਨੇ। ਉਸ ਤੋਂ ਮਗਰੋਂ ਨਾਲ ਦੀ ਨਾਲ ਹੀ ਆਪਾਂ ਸੋਚਿਆ ਬਾਰਿਸ਼ ਹਟੀ ਏ ਤੇ ਵਾਈਪਰ ਮਾਰ ਦਿੰਦੇ ਆਂ, ਮਗਰੋਂ ਸੁੱਕ ਗਿਆ ਤੇ ਫਿਰ ਝਾੜੂ ਪੋਚਾ ਕਰਨਾ ਪੈਣਾ।
ਕਿਉਂਕਿ ਭਾਵੇਂ ਮੀਂਹ ਸੀਗਾ, ਹਨੇਰੀ ਨਹੀਂ ਸੀ, ਪਰ ਫਿਰ ਵੀ ਨਾ ਮਿੱਟੀ ਜਿਹੀ ਬਹੁਤ ਡਿੱਗ ਜਾਂਦੀ ਏ। ਪਾਰਕ ਦੇ ਬੂਟਿਆਂ ਦੀ ਕੁਛ ਅੱਧਿਆਂ ਕੁ ਦੀ ਕਟਿੰਗ ਕੀਤੀ ਏ ਤੇ ਅੱਧਿਆਂ ਕੁ ਦੀ ਰਹਿ ਗਈ ਏ। ਮੀਂਹ ਹਟਦਿਆਂ ਹੀ ਨਾ ਨਾਲ ਦੀ ਨਾਲ ਗਰਮੀ ਬਹੁਤ ਜ਼ਿਆਦਾ ਲੱਗ ਗਈ ਸੀ ਕਿ ਜਿਵੇਂ ਭੜਾਸ ਜਿਹੀ ਨਿਕਲਦੀ ਏ। ਲਗਾਤਾਰ 2-3 ਦਿਨ ਮੀਂਹ ਪੈਂਦਾ ਰਹੇ, ਫਿਰ ਮੌਸਮ ਨੂੰ ਫਰਕ ਪੈਂਦਾ। ਐਵੇਂ ਇੱਕੋ ਦਮ ਮੀਂਹ ਤੋਂ ਮਗਰੋਂ ਬਹੁਤ ਜ਼ਿਆਦਾ ਗੁੰਮ ਹੋ ਜਾਂਦਾ। ਤੇ ਇਹ ਨਾਲ ਸਾਡੇ ਘਰ ਦੇ ਪੈਲੀ ਰਹਿ ਗਈ ਹੈ। ਹੁਣ ਇੱਥੇ ਮੂੰਜੀ ਲੱਗਣ ਵਾਲੀ, ਨੇੜੇ ਤੇੜੇ ਤੇ ਤਕਰੀਬਨ ਸਾਡੀ ਲੱਗ ਹੀ ਗਈ ਹੈ।
ਬਣਾਈਏ, ਸ਼ੋਰਟ 'ਚ ਪਾਵਾਂਗੇ ਨਾਲ।
ਤੇ ਉਸ ਤੋਂ ਮਗਰੋਂ ਬੱਚਿਆਂ ਨੇ ਡਿਮਾਂਡ ਕੀਤੀ ਪਾਸਤੇ ਦੀ।
ਬਸ।
ਬਸ।
ਤੇ ਇਹ ਵੀ ਉਹੀ ਜਿਹੜਾ ਨਾਨਕੇ ਪਿੰਡ ਉਹਨਾਂ ਦਾ ਬਚਿਆ ਸੀਗਾ, ਨਾਨੀ ਨੇ ਨਾਲ ਹੀ ਦੇ ਤਾ। ਤੇ ਹੁਣ ਬਚਿਆ ਸੀ, ਹੁਣ ਆਪਾਂ ਕਿਹਾ ਚੱਲ ਥੋੜ੍ਹਾ ਜਿਹਾ ਪਾਸਤਾ ਬਣਾ ਦਿੰਨੇ ਆਂ।
ਹੱਥ ਆ ਗਿਆ ਅੱਗੇ।
ਕੋਲ ਪਾਸਤਾ ਉਬਲਦਾ ਪਿਆ ਸੀ।
ਮੂੰਹ।
ਤੇ ਓਨੇ ਨੂੰ ਆਪਾਂ ਤੜਕਾ ਲਾ ਲੈਨੇ ਆਂ। ਉਬਲ ਗਿਆ ਸੀ, ਹੁਣ ਆਪਾਂ ਛਾਣ ਲੈਨੇ ਆਂ। ਟਮਾਟਰ ਹੈ ਨਹੀਂ ਸੀ ਵੈਸੇ, ਪਾਸਤਾ ਨਾ ਟਮਾਟਰ ਪਾਇਆ ਜ਼ਿਆਦਾ ਸਵਾਦ ਬਣਦਾ, ਖੱਟ ਮਿੱਠਾ ਜਿਹਾ ਟੇਸਟ ਹੋ ਜਾਂਦਾ ਫਿਰ। ਹਾਲੇ ਮੀਂਹ ਹਟਿਆ ਹੀ ਸੀ, ਨਾਲ ਦੀ ਨਾਲ ਬਹੁਤ ਜ਼ਿਆਦਾ ਗਰਮੀ ਹੋ ਗਈ ਸੀ। ਲੂਣ ਮਿਰਚ ਪਾ ਦਿੰਨੇ ਆਪਾਂ, ਮਿਰਚਾਂ ਥੋੜ੍ਹੀਆਂ ਹੀ ਪਾਈਆਂ ਸੀਗੀਆਂ, ਫਿਰ ਬੱਚਿਆਂ ਨੇ ਖਾਣਾ ਹੁੰਦਾ।
ਇਹ ਜਰਨੈਲ ਨੂੰ ਪਤਾ ਲੱਗ ਗਿਆ ਸੀ, ਉਹ ਦੋ ਤਿੰਨ ਵਾਰੀ ਕਹਿ ਗਿਆ ਸੀ, "ਮੰਮਾ, ਪਾਸਤਾ ਬਣਾ ਕੇ ਦਵੋ।" ਇੱਕ ਵਾਰੀ ਬਸ ਜਿਹੜੀ ਗੱਲ ਦੀ ਕਹਿ ਦਈਏ ਕਿ ਇਹ ਕੰਮ ਕਰਾਂਗੇ, ਫਿਰ ਉਹਨਾਂ ਨੂੰ ਹੁੰਦਾ ਕਿ ਇਹ ਹੁਣ ਹੋ ਜਾਣਾ ਚਾਹੀਦਾ। ਉਸ ਤੋਂ ਮਗਰੋਂ ਟਮੈਟੋ ਸੌਸ ਪਾਤੀ ਤੇ ਪਾਸਤਾ ਆਪਣਾ ਬਣ ਕੇ ਤਿਆਰ ਸੀ। ਲਓ ਜੀ, ਤੁਸੀਂ ਵੀ ਖਾਓ ਪਾਸਤਾ। ਤੇ ਹੁਣ ਸ਼ਾਮ ਦਾ ਟਾਈਮ ਹੈ, ਬਹੁਤ ਜ਼ਿਆਦਾ ਗੁੰਮ ਸੀਗਾ। ਤੇ ਕੁਛ ਹਾਲੇ ਆਪਾਂ ਆਏ ਹੀ ਆ ਪੇਕੇ ਘਰੋਂ, ਆਣ ਕੇ ਇੱਕ ਦੋ ਦਿਨ ਸਮਝ ਵੀ ਨਹੀਂ ਆਉਂਦੀ ਤੇ ਦਿਲ ਵੀ ਨਹੀਂ ਲੱਗਦਾ ਹੈਗਾ। ਜਦੋਂ 2-4 ਦਿਨ ਜ਼ਿਆਦਾ ਲਾ ਆਈਏ, ਫਿਰ ਘਰ ਔਖਾ ਜਿਹਾ ਲੱਗਦਾ ਰਹਿੰਦਾ 2-3 ਦਿਨ। ਫਿਰ ਸਹਿਜੇ ਸਹਿਜੇ ਉਹੀ ਆਪਣੀ ਰੂਟੀਨ 'ਚ ਜਦੋਂ ਪੈ ਜਾਈਦਾ, ਫਿਰ ਆਦਤ ਬਣ ਜਾਂਦੀ ਏ। ਤੇ ਵੈਸੇ ਇੱਕ ਦੋ ਦਿਨ ਬਹੁਤ ਔਖਾ ਲੱਗਦਾ, ਕਿਉਂਕਿ ਫਿਰ ਇਹੀ ਸੋਚਦੇ ਹੋਈਦਾ ਉਸ ਟਾਈਮ ਆਪਾਂ ਐਂ ਕਰਦੇ ਸੀ ਕੁਛ। ਫਿਰ ਬਹਿ ਕੇ ਆਪਣੀ ਮਾਂ ਨਾਲ ਗੱਲਾਂ ਕਰਨ ਦਾ ਤੇ ਫਿਰ ਵੱਖਰਾ ਹੀ ਚਾਅ ਹੁੰਦਾ। ਜੋ ਗੱਲਾਂ ਆਪਾਂ ਆਪਣੀ ਮੰਮੀ ਨਾਲ ਸ਼ੇਅਰ ਕਰ ਸਕਨੇ ਆ, ਦੁੱਖ ਸੁੱਖ ਫਰੋਲ ਸਕਨੇ ਆ, ਆਪਾਂ ਹੋਰ ਕਿਸੇ ਨਾਲ ਨਹੀਂ ਫਰੋਲ ਸਕਦੇ ਹੈਗੇ। ਤੇ ਸੁਣ ਵੀ ਇੱਕ ਮਾਂ ਹੀ ਸਕਦੀ ਏ, ਹੋਰ ਕੋਈ ਸੁਣ ਵੀ ਨਹੀਂ ਸਕਦਾ ਹੈਗਾ। ਤੇ ਉਸ ਤੋਂ ਮਗਰੋਂ ਫਿਰ ਆਪਾਂ ਬਾਹਰ 10 ਕੁ ਮਿੰਟ ਹਵਾ ਲਈ। ਬਾਹਰ ਤੇ ਠੰਡੀ ਹਵਾ ਸੀ, ਅੰਦਰ ਬਹੁਤ ਜ਼ਿਆਦਾ ਗਰਮੈਸ਼ ਸੀ। ਤੇ ਬਾਹਰ ਇਹੀ ਸੋਚਿਆ ਕਿ ਹੁਣ ਸਬਜ਼ੀ ਵੀ ਲਿਆ ਕੇ ਆਪਾਂ ਇੱਥੇ ਹੀ ਬਹਿ ਕੇ ਚੀਰਨੇ ਆ, ਅੰਦਰ ਜਾਣ ਨੂੰ ਦਿਲ ਨਹੀਂ ਸੀ ਕਰਦਾ ਪਿਆ ਹੈਗਾ। ਤੇ ਬਾਹਰ ਦਾ ਮੌਸਮ ਹਾਲੇ ਬੜਾ ਵਧੀਆ ਸੀਗਾ, ਠੰਡਾ ਠੰਡਾ ਸੀ, ਕੁਛ ਆਲ ਦੁਆਲੇ ਪਾਣੀ ਪਏ ਹੋਏ ਨੇ। ਪਰ ਇਹ ਵੀ ਜਦੋਂ ਸੇਕ ਲੱਗਦਾ, ਫਿਰ ਆਲ ਦੁਆਲੇ ਜਿਹੜਾ ਪਾਣੀ ਪਿਆ, ਇਹ ਵੀ ਨਾ ਭੜਾਸ ਜਿਹੀ ਛੱਡਦਾ।